ਸਤ ਸੰਗਤ ਸੱਚ ਫਲ ਪਾਇਆ ਮਾਰੂ ਮਹੱਲਾ ਪਹਿਲਾ ਸੱਚ ਕਹੋ ਸੱਚੇ ਕਰ ਰਹਿਣਾ ਜੀਵਤ ਮਰੋ ਭਵਜਲ ਜਗ ਤਰਨਾ ਗੁਰ ਬੋਹਿਥ ਗੁਰ 베ੜੀ ਤੁਲਹਾ ਮਨ ਹਰ ਜਪ ਪਾਰ ਲੰਗਾਇਆ ਹਉ ਮੈਂ ਮਮਤਾ ਲੋਭ ਬਨਾਸਨ ਨੌ ਦਰ ਮੁਕਤੇ ਦਸਵੇਂ ਆਸਨ ਉੱਪਰ ਪਰੈ ਪਰੈ ਅਪਰੰਪਰ ਜਿਨੇ ਆਪੇ ਆਪੇ ਉਪਾਇਆ ਗੁਰਮਤਿ ਲੇਵੋ ਹਰ ਲਿਵ ਤਰੀਐ ਅਕਲ ਗਾਏ ਜਮ ਤੇ ਕਿਆ ਡਰੀਐ ਜਤ ਜਤ ਦੇਖੋ ਤਤ ਤਤ ਤੁਮਹੀ ਅਵਰਨਾ ਦੁਤੀਆ ਗਾਇਆ ਸੱਚ ਹਰ ਨਾਮ ਸੱਚ ਹੈ ਸਰਨਾ ਸੱਚ ਗੁਰ ਸ਼ਬਦ ਜਿਤੇ ਲਗ ਤਰਨਾ ਕਥ ਕਥੈ ਦੇਖੈ ਅਪਰੰਪਰ ਹੁਨ ਗਰਮ ਨਾ ਜੋਨੀ ਜਾਇ ਸੱਚ ਬਿਨ ਸਤ ਸੰਤੋਖ ਨ ਪਾਵੇ ਬਿਨ ਗੁਰ ਮੁਕਤ ਨ ਆਵੇ ਜਾਵੇ ਮੂਲ ਮੰਤਰ ਹਰ ਨਾਮ ਰਸਾਇਣ ਕਹ ਨਾਨਕ ਪੂਰਾ ਪਾਇਆ ਸੱਚ ਬਿਨ ਭਵ ਜਲ ਜਾਏ ਨਾ ਤਰਿਆ ਇਹੋ ਸਮੁੰਦ ਅਥਾ ਮਹਾ ਬਿਖ ਭਰਿਆ ਰਹੇ ਅਤੀਤ ਗੁਰਮਤਿ ਲੇ ਉਪਰ ਹਰ ਨਿਰਭਉ ਕੈ ਘਰ ਪਾਇਆ ਝੂਠੀ ਜਗ ਹਿਤ ਕੀ ਚਤੁਰਾਈ ਬਿਲਮ ਨ ਲਾਗੈ ਆਵੈ ਜਾਈ ਨਾਮ ਬਸਾਰ ਚੱਲਹਿ ਅਭਮਾਨੀ ਉਪਜੈ ਬਿਨ ਸੁਖ ਪਾਇਆ ਉਪਜਹਿ ਬਿਨ ਸਹਿ ਵੰਦਨ ਬੰਦੇ ਹਉ ਮੈਂ ਮਾਇਆ ਕੇ ਗਲ ਫੰਦੇ ਜਿਸ RAM ਨਾਮ ਨਾਹੀ ਮਤ ਗੁਰਮਤ ਸੋ ਜਮ ਪੁਰ ਬੰਦ ਚਲਾਇਆ ਗੁਰ ਬਿਨ ਮੋਖ ਮੁਕਤ ਕਿਉ ਪਾਈਐ ਬਿਨ ਗੁਰ RAM ਨਾਮ ਕਿਉ ਧਾਈਐ ਗੁਰਮਤ ਲੈ ਹੋ ਤਰੋ ਭਾਵ ਦੁਤਰ ਮੁਕਤ ਭਏ ਸੁਖ ਪਾਇਆ ਗੁਰਮਤ ਕ੍ਰਿਸ਼ਨ ਗਵਰਦਨ ਧਾਰੀ ਗੁਰਮਤ ਸ਼ਾਇਰ ਪਾਹਣ ਤਾਰੀ ਗੁਰਮਤਿ ਲਿਓ ਪਰਮ ਪਦ ਪਾਈਐ ਨਾਨਕ ਗੁਰ ਪਰਮ ਚਕਾਇਆ ਗੁਰਮਤਿ ਲਿਓ ਤਰੋ ਸਚ ਤਾਰੀ ਆਤਮ ਚੀਨੋ ਹਰਦਾ ਮਰਾਰੀ ਜਮ ਕੇ ਫਾਹੇ ਕਾਟਹਿ ਹਰ ਜਪ ਅਕਲ ਨਿਰੰਝਨ ਪਾਇਆ ਗੁਰਮਤਿ ਪੰਜ ਸਖੇ ਗੁਰ ਭਾਈ ਗੁਰਮਤਿ ਅਗਨ ਨਿਵਾਰ ਸਮਾਈ ਮਨ ਮੁਖ ਨਾਮ ਜਪੋ ਜਗ ਜੀਵਨ ਰਿਦ ਅੰਤਰ ਅਲਖ ਲਖਾਇ ਗੁਰਮੁਖ ਬੂਝੈ ਸ਼ਬਦ ਪਤੀਜੈ ਉਸਤਤ ਨਿੰਦਾ ਕਿਸ ਕੀ ਕੀਜੈ ਚੀਨੋ ਆਪ ਜਪੋ ਜਗਦੀਸ਼ਰ ਹਰ ਜਗਨਨਾਥ ਮਨ ਪਾਇਆ ਜੋ ਬ੍ਰਹਮੰਡ ਖੰਡ ਸੋ ਜਾਣੂ ਗੁਰਮੁਖ ਬੂਝੋ ਸ਼ਬਦ ਪਛਾਣੂ ਕਾਟਾ ਕਟ ਪੋਗੇ ਪੋਗਣ ਹਾਰਾ ਰਹਿ ਅਤੀਤ ਸੁਬਾਇਆ ਗੁਰਮਤ ਬੋਲੋ ਹਰ ਜਸ ਸੂਚਾ ਗੁਰਮਤ ਆਖੀ ਦੇਖੋ ਊਚਾ ਸਰਵਣੀ ਨਾਮ ਸੁਣੈ ਹਰ ਬਾਣੀ ਨਾਨਕ ਹਰ ਰੰਗ ਰੰਗਾਇਆ ਮਾਰੂ ਮਹੱਲਾ ਪਹਿਲਾ ਕਾਮ ਕ੍ਰੋਧ ਪਰ ਹਰ ਪਰ ਨਿੰਦਾ ਲਭ ਲੋਭ ਤਜ ਹੋ ਨਿਚਿੰਦਾ ਭ੍ਰਮ ਕਾ ਸੰਗਲ ਤੋੜ ਨਰਾਲਾ ਹਰ ਅੰਤਰ ਹਰ ਰਸ ਪਾਇਆ ਨਿਸਦਾਮਣ ਜਿਉ ਚਮਕ ਚੰਦਾਇਨ ਦੇਖੈ ਐਹਨ ਸਜੋਤ ਨਿਰੰਤਰ ਪੇਖੈ ਆਨੰਦ ਰੂਪ ਅਨੂਪ ਸਰੂਪਾ ਗੁਰਪੂਰੈ ਦੇਖਾਇਆ ਸਤਗੁਰ ਮਿਲੋ ਆਪੇ ਪ੍ਰਭ ਤਾਰੇ ਸਸਕਰ ਸੂਰ ਦੀਪਕ ਗਹਿਣਾਰੇ ਦੇਖ ਅਦਿਸ਼ਟ ਰਹੋ ਲਿਵ ਲਾਗੀ ਸਭ ਤਰੇ ਭਵਨ ਬ੍ਰਹਮ ਸੁਬਾਇਆ ਅੰਮ੍ਰਿਤ ਰਸ ਪਾਏ ਤ੍ਰਿਸ਼ਨਾ ਭਉ ਜਾਏ ਅਨਭਉ ਪਦ ਪਾਵੈ ਆਪ ਗੁਆਈ ਉੱਚੀ ਪਦਵੀ ਉੱਚੋ ਊਚਾ ਨਿਰਮਲ ਸ਼ਬਦ ਕਮਾਇਆ ਅਦ੍ਰਿਸ਼ਟ ਅਗੋਚਰ ਨਾਮ ਅਪਾਰਾ ਹਾਤ ਰਸ ਮੀਠਾ ਨਾਮ ਪਿਆਰਾ ਨਾਨਕ ਕੋ ਜੁਗ ਜੁਗ ਹਰ ਜਸ ਦੀਜੈ ਹਰ ਜਪੀਐ ਅੰਤ ਨਾ ਪਾਇਆ ਅੰਤਰ ਨਾਮ ਪਰਾਪਤ ਹੀਰਾ ਹਰ ਜਪਤੇ ਮਨ ਮਨ ਤੇ ਧੀਰਾ ਦੁ ਘਟ ਘਟ ਪਉ ਪੰਜਨ ਪਾਈਐ ਬਹੁੜ ਜਨਮ ਨਾ ਜਾਇਆ ਭਗਤ ਹੇਤ ਗੁਰ ਸ਼ਬਦ ਤਰੰਗਾ ਹਰ ਜਸ ਨਾਮ ਪਦਾਰਥ ਮੰਗਾ ਹਰ ਭਾਵੇ ਗੁਰ ਮੇਲ ਮਲਾਈ ਹਰ ਤਾਰੇ ਜਗਤ ਸਬਾਇਆ ਜਿਨ ਜਪ ਜਪਿਓ ਸਤਿਗੁਰ ਮਤਵਾ ਕੀ ਜਮ ਕੰਕਰ ਕਾਲ ਸੇਵਕ ਪਗ ਤਾ ਕੀ ਊਤਮ ਸੰਗਤ ਗਤ ਮਿਤੇ ਊਤਮ ਜਗ ਭਉਜਲ ਭਾਰਤ ਰਾਇ ਇਹੋ ਭਉਜਲ ਜਗਤ ਸ਼ਬਦ ਗੁਰ ਤਰੀਐ ਅੰਤਰ ਕੀ ਦੁਬਦਾ ਅੰਤਰ ਜਰੀਐ ਪੰਜ ਬਾਣ ਲੈ ਜਮ ਕਉ ਮਾਰੈ ਗਗਨ ਅੰਤਰ ਤਣਖ ਚੜਾਇਆ ਸਾਕਤ ਨਰ ਸ਼ਬਦ ਸੁਰਤ ਕਿਉ ਪਾਈਐ ਸ਼ਬਦ ਸੁਰਤ ਬਿਨ ਆਈਐ ਜਾਈਐ ਨਾਨਕ ਗੁਰਮੁਖ ਮੁਖਤ ਪਰਾਇਣ ਹਰ ਪੂਰੇ ਭਾਗ ਮਲਾਇਆ ਨਿਰਪਉ ਸਤਗੁਰ ਹੈ ਰਖਵਾਲਾ ਭਗਤ ਪ੍ਰਾਪਤ ਗੁਰ ਗੋਪਾਲਾ ਤੁੰ ਅਨੰਦ ਅਨਾਹਦ ਵਾਜੈ ਗੁਰ ਸ਼ਬਦ ਨਿਰੰਜਨ ਪਾਇਆ ਨਿਰਪਉ ਸੋ ਸਿਰ ਨਾਹੀ ਲੇਖਾ ਆਪ ਅਲੇਖ ਕੁਦਰਤ ਹੈ ਦੇਖਾ ਆਪ ਅਤੀਤ ਅਜੁਨੀ ਸੰਭਉ ਨਾਨਕ ਗੁਰਮਤਿ ਸੋ ਪਾਇਆ ਅੰਤਰ ਕੀ ਗਤ ਸਤ ਗੁਰ ਜਾਣੈ ਸੋ ਨਿਰਪਉ ਗੁਰ ਸ਼ਬਦ ਪਛਾਨੈ ਅੰਤਰ ਦੇਖ ਨਰਨ ਅੰਤਰ ਬੂਝੈ ਅਨਤ ਨਾ ਮਨ ਡੋਲਾਇਆ ਨਿਰਪਉ ਸੋ ਆਬੇ ਅੰਤਰ ਵਸਿਆ ਐਹਨਸ ਨਾਮ ਨਿਰੰਝਨ ਰਸਿਆ ਨਾਨਕ ਹਰ ਜਸ ਸੰਗਤ ਪਾਈਐ ਹਰ ਸਹਜੇ ਸਹਜ ਮਲਾਇਆ ਅੰਤਰ ਬਾਹਰ ਸੋ ਪ੍ਰਭ ਜਾਣੈ ਰਹਿ ਅਲਿਪਤ ਚਲਤੇ ਘਰ ਆਣੈ ਉਪਰ ਯਾਦ ਸਰਬ ਤੇ ਹਉ ਲੋਈ ਸਚ ਨਾਨਕ ਅੰਮ੍ਰਿਤ ਰਸ ਪਾਇਆ ਮਾਰੂ ਮਹੱਲਾ ਪਹਿਲਾ ਕੁਦਰਤ ਕਰਨੈ ਹਾਰਿ ਅਪਾਰਾ ਕੀਤੇ ਕਾ ਨਹੀਂ ਕਿਹੋ ਚਾਰਾ ਜੀ ਉਪਾਏ ਰਿਜਕ ਦੇ ਆਪੇ ਸਿਰ ਸਿਰ ਹੁਕਮ ਚਲਾਇਆ ਹੁਕਮ ਚਲਾਏ ਰਹਾ ਭਰਪੂਰੇ ਕਿਸ ਨੇੜੇ ਕਿਸ ਅੱਖਾਂ ਦੂਰੇ ਗੁਪਤ ਪ੍ਰਗਟ ਹਰ ਘਟ ਘਟ ਦੇਖੋ ਵਰਤੈ ਤਾ ਕਿਸ ਬਾਇਆ ਜਿਸ ਕੋ ਮੇਲੇ ਸੁਰਤ ਸਮਾਈ ਗੁਰ ਸ਼ਬਦੀ ਹਰ ਨਾਮ ਧਿਆਏ ਆਨੰਦ ਰੂਪ ਅਨੂਪ ਅਗੋਚਰ ਗੁਰ ਮਿਲਿਆ ਪਰਮ ਜਾਇਆ ਮਨ ਤਨ ਧਨ ਤੇ ਨਾਮ ਪਿਆਰਾ ਅੰਤ ਸਖਾਈ ਚੱਲਣ ਵਾਰਾ ਮੋਹ ਪਸਾਰ ਨਹੀਂ ਸੰਗ ਬੇਲੀ ਬਿਨ ਹਰ ਗੁਰ ਕਿਨ ਸੁਖ ਪਾਇਆ ਜਿਸ ਕੋ ਨਦਰ ਕਰੇ ਗੁਰ ਪੂਰਾ ਸ਼ਬਦ ਮਲਾਏ ਗੁਰ ਮਤ ਸੂਰਾ ਨਾਨਕ ਗੁਰ ਕੇ ਚਰਨ ਸਰੇ ਵੋ ਜਿਨ ਪੂਲਾ ਮਾਰਗ ਪਾਇਆ ਸਤ ਜਨਾ ਹਰ ਧਨ ਜਸ ਪਿਆਰਾ ਗੁਰਮਤਿ ਪਾਇਆ ਨਾਮ ਤੁਮਾਰਾ ਜਾਚਕ ਸੇਵ ਕਰੇ ਦਰ ਹਰ ਕੈ ਹਰ ਦਰਗਾ ਜਸ ਗਾਇਆ ਸਤ ਗੁਰ ਮਿਲੈ ਤਾ ਮਹਿਲ ਬੁਲਾਈ ਸਾਚੀ ਦਰਗਾ ਗਤ ਪਤ ਪਾਏ ਸਾਗਤ ਠੌਰ ਨਾਹੀ ਹਰ ਮੰਦਰ ਜਨਮ ਮਰੇ ਦੁਖ ਪਾਇਆ ਸੇਵਹੁ ਸਤ ਗੁਰ ਸਮੁੰਦ ਅਥਾਹ ਪਾਵਹੁ ਨਾਮ ਰਤਨ ਧਨ ਲਾਹਾ ਵਿਖਿਆ ਮਲ ਜਾਏ ਅੰਮ੍ਰਿਤ ਸਰਨਾਬੋ ਗੁਰ ਸਰ ਸੰਤੋਖ ਪਾਇਆ ਸਤ ਗੁਰ ਸੇਵਹੁ ਸੰਕ ਨ ਕੀਜੈ ਆਸਾ ਮਾਹਿ ਨਰਾਸ ਰਹੀਜੈ ਸੰਸਾਰ ਦੂਖ ਬਨਾਸਨ ਸੇਵਹੁ ਫਿਰ ਬਹੁੜੇ ਰੋਗ ਨ ਲਾਇਆ ਸਾਚੇ ਭਾਵੈ ਤਿਸ ਵਡਿਆਈ ਕੌਣ ਸੋ ਦੂਜਾ ਤਿਸ ਸਮਝਾਏ ਹਰ ਗੁਰਮੂਰਤ ਏਕਾ ਵਰਤੈ ਨਾਨਕ ਹਰ ਗੁਰ ਪਾਇਆ ਵਾਚੈ ਪੁਸਤਕ ਵੇਦ ਪੁਰਾਨਾ ਇਕ ਬਹਿ ਸੁਨਹਿ ਸੁਨਾਵਹਿ ਕਾਨਾ ਅਜਗਰ ਕਪਟ ਕਹੋ ਕਿਉ ਖੁੱਲੈ ਬਿਨ ਸਤਗੁਰ ਤਤ ਨਾ ਪਾਇਆ ਕਰਹਿ ਵਿਪੂਤ ਲਗਾਵਹਿ ㅄਮੈ ਅੰਤਰ ਕ੍ਰੋਧ ਚੰਡਾਲ ਸੋ ਹਉਮੈ ਪਾਖੰਡ ਕੀਨੇ ਜੋਗ ਨਾ ਪਾਈਐ ਬਿਨ ਸਤਗੁਰ ਅਲਖ ਨ ਪਾਇਆ ਤੀਰਥ ਵਰਤ ਨੇਮ ਕਰਹਿ ਉਦਿਆਨਾ ਜਤ ਸਤ ਸੰਜਮ ਕਤਹਿ ਗਿਆਨਾ RAM ਨਾਮ ਬਿਨ ਕਿਉ ਸੁਖ ਪਾਈਐ ਬਿਨ ਸਤਗੁਰ ਭਰਮ ਨ ਜਾਇਆ ਨਿਉਲੀ ਕਰਮ ਪੁਯੰਗਮ ਪਾਟੀ ਰੇਚਕ ਕੁੰਬਕ ਪੂਰਕ ਮਨ ਹਾਠੀ ਪਾਖੰਡ ਧਰਮ रीत ਨਹੀਂ ਹਰ ਸੋ ਗੁਰ ਸ਼ਬਦ ਮਹਾਰਸ ਪਾਇਆ ਕੁਦਰਤ ਦੇਖ ਰਹੇ ਮਨ ਮਾਨਿਆ ਗੁਰ ਸ਼ਬਦੀ ਸਭ ਬ੍ਰਹਮ ਪਛਾਨਿਆ ਨਾਨਕ ਆਤਮ ਰਾਮ ਸਬਾਇਆ ਗੁਰ ਸਤ ਗੁਰ ਅਲਖ ਲਖਾਇਆ ਮਾਰੂ ਸੋਲੇ ਮਹੱਲਾ ਤੀਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਹੁਕਮੀ ਸਹਿਜੇ ਸ੍ਰਿਸ਼ਟੀ ਉਪਾਈ ਕਰ ਕਰ ਵੇਖ ਆਪਣੀ ਵਡਿਆਈ ਆਪੇ ਕਰੇ ਕਰਾਏ ਆਪੇ ਹੁਕਮੇ ਰਹਾ ਅਸਮਾਈ ਹੈ ਮਾਇਆ ਮੋਹ ਜਗਤ ਗੁਬਾਰਾ ਗੁਰਮੁਖ ਬੂਜੈ ਕੋ ਵਿਚਾਰਾ ਆਪੇ ਨਦਰ ਕਰੇ ਸੋ ਪਾਏ ਆਪੇ ਮੇਲ ਮਲਾਈ ਹੈ ਆਪੇ ਮਿਲੇ ਦੇ ਵਡਿਆਈ ਗੁਰਪਰਸਾਦੀ ਕੀਮਤ ਪਾਈ ਮਨਮੁਖ ਬਹੁਤ ਫਿਰੈ ਬਿਲ ਲਾਂਦੀ ਦੂਜੈ ਭਾਇ ਖਵਾਈ ਹਉ ਮੈਂ ਮਾਇਆ ਵਿੱਚ ਪਾਈ ਮਨਮੁਖ ਭੂਲੇ ਪਤ ਗਵਾਈ ਗੁਰਮੁਖ ਹੋਵੈ ਸੋ ਨਾਏ ਰਾਚੈ ਸਾਚੈ ਰਹਿ ਆਸਮਾਈ ਹੈ ਗੁਰ ਤੇ ਗਿਆਨ ਨਾਮ ਰਤਨ ਪਾਇਆ ਮਨਸਾ ਮਾਰ ਮਨ ਮਾਇ ਸੁਮਾਇਆ ਆਪੇ ਖੇਲ ਕਰੇ ਸਭ ਕਰਤਾ ਆਪੇ ਦੇ ਬੁਝਾਈ ਸਤਿਗੁਰ ਸੇਵੇ ਆਪ ਗਵਾਈ ਮਿਲ ਪ੍ਰੀਤਮ ਸ਼ਬਦ ਸੁਖ ਪਾਏ ਅੰਤਰ ਪਿਆਰ ਭਗਤੀ ਰਾਤਾ ਸਹਜ ਮੱਤੇ ਬਣਾਈ ਦੁੱਖ ਨਵਾਰਨ ਗੁਰ ਤੇ ਜਾਤਾ ਆਪ ਮਿਲਿਆ ਜਗ ਜੀਵਨ ਦਾਤਾ ਜਿਸ ਨੂੰ ਲਾਏ ਸੋਈ 부ਝੈ ਆਉ ਪਰਮ ਸਰੀਰ ਹੋ ਜਾਈ ਏ ਆਪੇ ਗੁਰਮਖਿ ਆਪੇ ਦੇਵੈ ਸੱਚੇ ਸ਼ਬਦ ਸਤਗੁਰ ਸੇਵੈ ਜਰਾ ਜਮ ਤਿਸ ਜੋਹੇ ਨਾ ਸਾਕੇ ਸਾਚੇ ਸਿਉ ਬਣਾਈ ਏ ਤ੍ਰਿਸ਼ਨਾ ਅਗਨ ਜਲੇ ਸੰਸਾਰਾ ਜਲ ਜਲ ਖਪੈ ਬਹੁਤ ਵਿਕਾਰਾ ਮਨ ਮੁਕ ਠੌਰ ਨਾ ਪਾਏ ਕਬਹੂ ਸਤਗੁਰ ਬੂਝ 부ਝਾਈ ਏ ਸਤਗੁਰ ਸੇਵਨ ਸੇਵਡ ਭਾਗੀ ਸਾਚੈ ਨਾਮ ਸਦਾ ਲਿਬ ਲਾਗੀ ਅੰਤਰ ਨਾਮ ਰਵਿਆ ਨਿਹ ਕੇਵਲ ਤ੍ਰਿਸ਼ਨਾ ਸ਼ਬਦ 부ਝਾਈ ਸੱਚਾ ਸ਼ਬਦ ਸੱਚੀ ਹੈ ਬਾਣੀ ਗੁਰਮੁਖ ਵਿਰਲੇ ਕਿਨੈ ਪਛਾਣੀ ਸੱਚੈ ਸ਼ਬਦ ਰਤੇ ਬਹਿਰਾਗੀ ਆਵਣ ਜਾਣ ਰਹਾਈ ਹੈ ਸ਼ਬਦ 부ਜੈ ਸੋ ਮੈਲ ਚੁਕਾਈ ਨਿਰਮਲ ਨਾਮ ਵਸੈ ਮਨਾਈ ਸਤਿਗੁਰ ਆਪਨਾ ਸਦਹੀ ਸੇਵਹਿ ਹਉਮੈ ਵਿੱਚੋਂ ਜਾਈ ਗੁਰਤੇ ਬੂਝੈ ਤਾਂ ਦਰਸੂਜੈ ਨਾਮਿ ਵਿਹੂਣਾ ਕਥ ਕਥ ਲੂਜੈ ਸਤਗੁਰ ਸੇਵੇ ਕੀ ਵਡਿਆਈ ਕ੍ਰਿਸ਼ਨਾ ਭੂਖ ਗਵਾਈ ਆਪੇ ਆਪ ਮਿਲੈ ਤਾਂ ਬੂਝੈ ਗਿਆਨ ਵਿਹੂਣਾ ਕਿਛੂ ਨਾ ਸੂਜੈ ਗੁਰ ਕੀ ਬਾਤ ਸਦਾ ਮਨ ਅੰਤਰ ਬਾਣੀ ਸ਼ਬਦ ਵਜਾਈ ਹੈ ਜੋ ਧੁਰ ਲਿਖਿਆ ਸੋ ਕਰਮ ਕਮਾਇਆ ਕੋਏ ਨਾ ਮਿਟੈ ਧੁਰ ਫਰਮਾਇਆ ਸਤ ਸੰਗਤ ਮਹਿ ਤਿਨਹੀ ਵਾਸਾ ਜਿਨ ਕੋ ਧੁਰ ਲਿਖ ਪਾਈ ਹੈ ਆਪਣੀ ਨਦਰ ਕਰੇ ਸੋ ਪਾਏ ਸਚੈ ਸ਼ਬਦ ਤਾੜੀ ਚਿਤ ਲਾਈ ਨਾਨਕ ਦਾਸ ਕਹਿ ਬੇਨੰਤੀ ਭੀਕਿਆ ਨਾਮ ਦਰ ਪਾਈ ਮਾਰੂ ਮਹੱਲਾ ਤੀਜਾ ਏਕੋ ਏਕ ਵਰਤੈ ਸਭ ਸੋਈ ਗੁਰਮੁਖ ਵਿਰਲਾ ਬੂਝੈ ਕੋਈ ਏਕੋ ਰਬ ਰਹਿਆ ਸਭ ਅੰਤਰ ਤਿਸ ਬਿਨ ਅਵਰ ਨਾ ਕੋਈ ਲਖ ਚੁਰਾਸੀ ਜੀਉ ਪਾਈ ਗਿਆਨੀ ਧਿਆਨੀ ਆਖ ਸੁਣਾਏ ਸਭਨਾਂ ਰਜਿਕ ਸਮਾਹੇ ਆਪੇ ਕੀਮਤ ਹੋਰ ਨਾ ਹੋਈ ਏ ਮਾਇਆ ਮੋਹ ਅੰਧ ਅੰਧਾਰਾ ਹਉ ਮੈਂ ਮੇਰਾ ਫਸਰਿਆ ਪਾਸਾਰਾ ਅਨ ਦਿਨ ਜਲਤ ਰਹੇ ਦਿਨ ਰਾਤੀ ਗੁਰ ਬਿਨ ਸ਼ਾਂਤ ਨਾ ਹੋਈ ਏ ਆਪੇ ਜੋੜ ਵਿਛੋੜੇ ਆਪੇ ਆਪੇ ਥਾਪਿਓ ਥਾਪੇ ਆਪੇ ਸੱਚਾ ਹੁਕਮ ਸੱਚਾ ਪਾਸਾਰਾ ਹੋਰ ਨ ਹੁਕਮ ਨ ਹੋਈ ਆਪੇ ਲਾਏ ਲੈ ਸੋ ਲਾਗੈ ਗੁਰਪ੍ਰਸਾਦੀ ਜਮਕਾ ਪਉ ਭਾਗੈ ਅੰਤਰ ਸ਼ਬਦ ਸਦਾ ਸੁਖ ਦਾਤਾ ਗੁਰਮੁਖ ਬੂਜੈ ਕੋਈ ਆਪੇ ਮੇਲੇ ਮੇਲ ਮਲਾਈ ਪੁਰਬ ਲਿਖਿਆ ਸੋ ਮੀਟਣਾ ਨਾ ਜਾਇ ਅਨ ਦਿਨ ਭਗਤ ਕਰੇ ਦਿਨ ਰਾਤੀ ਗੁਰਮੁਖ ਸੇਵਾ ਹੋਈ ਹੈ ਸਤ ਗੁਰ ਸੇਵ ਸਦਾ ਸੁਖ ਜਾਤਾ ਆਪੇ ਆਏ ਮਿਲਿਆ ਸਭਨਾ ਕਾਹ ਦਾਤਾ ਹਉ ਮੈਂ ਮਾਰ ਤ੍ਰਿਸ਼ਨਾ ਅਗਨ ਨਿਵਾਰੀ ਸ਼ਬਦ ਚੀਨ ਸੁਖ ਹੋਈ ਹੈ ਕਾਇਆ ਕਟਾਂਬੋ ਮੋਹ ਨਾ ਬੂਜੈ ਗੁਰਮੁਖ ਹੋਵੈ ਤਾਂ ਆਖੀ ਸੂਜੈ ਅਨੰਦਿਨ ਨਾਮ ਰਵੈ ਦਿਨ ਰਾਤੀ ਮਿਲ ਪ੍ਰੀਤਮ ਸੁਖ ਹੋਈ ਹੈ ਮਨਮੁਖ ਧਾਤ ਦੂਜੈ ਹੈ ਲਾਗਾ ਜਨਮਤ ਕੀ ਨਾ ਮੂਉ ਅਭਾਗਾ ਆਵਤ ਜਾਤ ਬਿਰਥਾ ਜਨਮ ਗਵਾਇਆ ਬਿਨ ਗੁਰ ਮੁਕਤ ਨਾ ਹੋਈ ਕਾਇਆ ਕਸੁੱਧ ਹਉ ਮੈ ਮਲ ਲਾਈ ਜੇ ਸਉ ਧੋਵਹਿ ਤਾ ਮੈਲ ਨਾ ਜਾਇ ਸ਼ਬਦ ਧੋਪੈ ਤਾ ਹੱਛੀ ਹੋਵੈ ਫਿਰ ਮੈਲੀ ਮੂਲ ਨਾ ਹੋਈ ਪੰਜ ਦੂਤ ਕਾਇਆ ਸੰਘਾਰਹਿ ਮਰ ਮਰ ਜਮੈ ਸ਼ਬਦ ਨਾ ਵਿਚਾਰਹਿ ਅੰਤਰ ਮਾਇਆ ਮੋਗਬਾਰਾ ਜਿਉ ਸੁਪਨੈ ਸੁਧ ਨਾ ਹੋਈ ਏ ਇਕ ਪੰਜਾਂ ਮਾਰ ਸ਼ਬਦ ਹੈ ਲਾਗੀ ਸਤਗੁਰ ਆਏ ਮਿਲਿਆ ਵਡਭਾਗੀ ਅੰਤਰ ਸਾਚ ਰਵਹਿ ਰੰਗ ਰਾਤੀ ਸਹਿਜ ਸਮਾਵੈ ਸੋਈ ਏ ਗੁਰ ਕੀ ਚਾਲ ਗੁਰੂ ਤੇ ਜਾਪੈ ਪੂਰਾ ਸੇਵਕ ਸ਼ਬਦ ਸੰਝਾਪੈ ਸੱਚਾ ਸ਼ਬਦ ਰਵੈ ਕਾਟ ਅੰਤਰ ਰਸਨਾ ਰਸ ਚਾਖੈ ਸੱਚ ਸੋਈ ਹੈ ਹਉ ਮੈਂ ਮਾਰੇ ਸ਼ਬਦ ਨਿਵਾਰੀ ਹਰ ਕਾ ਨਾਮ ਰੱਖੈ ਉਰ ਧਾਰੀ ਏਕਸ ਬਿਨ ਹਉ ਹੋਰ ਨਾ ਜਾਣਾ ਸਹਜੇ ਹੋਈ ਸੋ ਹੋਈ ਹੈ ਬਿਨ ਸਤ ਗੁਰ ਸਹਿਜ ਕਿਨੈ ਨਹੀਂ ਪਾਇਆ ਗੁਰਮੁਖ ਬੂਜੈ ਸੱਚ ਸਮਾਇਆ ਸੱਚਾ ਸੇਵ ਸ਼ਬਦ ਸੱਚ ਰਾਤੀ ਹਉਮੈ ਸ਼ਬਦੇ ਖੋਈਏ ਆਪੇ ਗੁਣ ਦਾਤਾ ਵਿਚਾਰੀ ਗੁਰਮੁਖ ਦੇਵਹਿ ਪੱਕੀ ਸਾਰੀ ਨਾਨਕ ਨਾਮ ਸਮਾਵੈ ਸਾਚੈ ਸਾਚੇ ਤੇ ਪਤ ਹੋਈਏ ਮਾਰੂ ਮਹੱਲਾ